ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ ਦੋਵੇਂ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਗੱਬਣ, ਥੋੜੇ ਦਿਨਾਂ ਦੀ ਐ ਮੰਨ ਲਓ ਵੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆਂ ਬਾਈ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਸੁਭਾਸ਼?
ਵਧੀਆ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆਪਣਾ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
8196015435।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਜ਼ਰੂਰ ਕਰ ਲਿਓ। ਤੇ ਜਿਹੜੀ ਇਸ ਵਾਰ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ ਕਰਮਾਂ?
ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ।
ਹਾਂ, ਸੂਆ ਸੂਈ ਸੀ, ਜੇਰ ਆ ਕੰਪਲੀਟ ਪਈ ਆ, ਵੀਡੀਓ ਵੀ ਬਣੀ ਵੀ ਆਪਣੇ ਕੋਲੇ।
ਜੇਰ ਬਾਈ ਆ ਪਈ ਆ, ਬੱਚਾ ਬਸ ਆ ਗਿਆ ਨਾ।
ਬੱਚਾ ਦੇਤਾ ਬਾਈ।
ਠੀਕ ਹੈ ਬਾਈ।
ਟੀਕਾ ਬਹੁਤ ਚੰਗਾ ਭਰਾਇਆ ਸੀਗਾ। ਫਾਰਮ ਦੀ ਆ, 6 ਨੰਬਰ ਟੈਗ ਆ, ਫਾਰਮ ਦੀ ਵੱਛੀ ਆ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਬਾਈ ਫਾਰਮ ਚੋਂ ਆਈ ਆ, 6 ਨੰਬਰ ਇਹਦਾ ਕਰਮ ਵਾਲੀ ਦਾ ਟੈਗ ਆ। ਤੇ ਕੀ ਰਿਕਾਰਡ ਰਿਹਾ ਸੁਭਾਸ਼ ਬਾਈ ਇਹਦਾ?
ਬਾਈ, ਪਲੂਨ ਨੇ 20 ਕਿਲੋ ਦਿੱਤਾ।
ਤੇ ਐਤਕੀ ਫਿਰ ਕਿੰਨੀ ਕਮੀ ਆ?
ਐ ਕਿਤੇ 24-25 ਕਿਲੋ ਵੱਛੀ ਉਮੀਦ ਆ, ਬਣੀ ਬੁਣੀ ਦੇ ਤਾਂ ਟਿਕਾਣੇ ਚੱਕੇ ਪਏ।
ਊਂ ਠੰਡੀ ਆ? ਊਂ ਠੰਡੀ ਆ?
ਹਾਂ ਹਾਂ, ਠੰਡੀ ਬਰਫ ਵਰਗੀ।
ਬਾਕੀ ਕੱਦ ਬਹੁਤ ਆ ਯਾਰ ਹਨਾ।
ਕੱਦ ਵਰਗੀ ਆ, ਬਾਕੀ ਫੇਸ ਕੁਆਲਿਟੀ ਐ ਨੀਗਾ ਵੀ ਲੇਵਾ ਟੁੱਟਣ ਵਾਲਾ, ਇੱਕ ਨੰਬਰ ਲੇਵਾ, ਝੋਲ ਝੂਲ ਦੇ।
ਮੈਂ ਕਹਿਣਾ ਜਮਾਂ ਟਾਇਟ ਆਰਡਰ ਆ ਗਿਆ ਹਨਾ।
ਹਾਂ, ਥਾਣਾ ਦੇਖ ਦੂਰਾ ਗੁਲਾਬੀ ਮੁੱਠੀ ਵਾਲਾ ਥਾਣਾ ਬਾਈ, ਵਿੱਥੀ ਹੈ ਕਿ।
ਸਹੀ ਗੱਲ ਆ। ਪਹਿਲੀ ਗੱਲ ਤਾਂ ਥਣਾਂ ਦੀ ਵਿੱਥੀ ਨਹੀਂ ਹੁੰਦੀ ਇੰਨੀ।
ਹਾਂ
ਸਹੀ ਗੱਲ ਆ, ਬਾਹਲੀ ਵਿੱਥੀ ਆ ਥਣਾਂ ਦੀ। ਬਾਕੀ ਥਣ ਚੈੱਕ ਕਰ ਸਕਦੇ ਆ ਬਾਈ, ਗੁਲਾਬੀ ਥਣ, ਮੈਂ ਕਹਿਣਾ ਨਿਖੜਵਾਂ ਥਣ ਲੱਗਿਆ ਵਾ ਪੂਰਾ। ਬਾਕੀ ਵਰੀੜ ਦੇਖ ਯਾਰ ਹਨਾ, ਬਾਹਲਾ ਪਿਆਰਾ ਫੇਸ ਆ ਕਰਮ ਵਾਲੀ ਦਾ, ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ।
ਹਾਂ ਹਾਂ ਬਾਈ,
ਬਾਕੀ ਚਮਕ ਦਮਕ ਵਾਲੀ ਲਿੱਸੀ ਲਾਵੀਂ ਨਹੀਂ।
ਐ ਨੀ ਨਾ ਨਾ ਅਗਲਾ ਕਹਿ ਜਾਂਦਾ।
ਲੈ ਬਾਈ। ਸਹੀ ਗੱਲ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਪੂਰੀ ਪਲੀ ਵੀ ਵੈੜ ਆ। ਜੇ ਗੱਲ ਕਰੀਏ ਸੂਆ ਵੀ ਨਹੀਂ ਮੰਨਿਆ ਇਸ ਬਾਤ ਨਾ ਬਾਈ।
ਹਾਂ, ਨਾ ਨਾ ਬਾਈ, ਸੂਆ ਸਾਣੀ ਵੇਖ ਲੈ ਕਿਸੇ ਪਾਸੇ ਨੀ ਹੱਥ ਤੇਰਾ ਵਛੀ।
ਸਹੀ ਗੱਲ ਆ, ਜਿੰਦ ਜਾਨ ਵਾਲੀ ਵੈੜ ਆ ਬਾਈ, ਪੂਰੀ ਸਮੀ ਪਲੀ।
ਹਾਂ
ਬਾਕੀ ਸੁਭਾਅ ਜਰਸੀ ਆ ਗਈ ਹਨਾ।
ਹਾਂ, ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਗਈ।
ਐਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਬਾਈ, ਮਿਕਸ ਆ ਗਈ ਕਰਮ ਵਾਲੀ। ਨਾ ਤਾਂ ਗਰਮੀ ਮੰਨੇ ਤੇ ਨਾ ਮੰਨੇ ਠੰਡ, ਦੋਵੇਂ ਮੌਸਮ ਮੇਨਟੇਨ ਕਰਨ ਲਈ ਆ।
ਨਾ
ਤੇ ਜੇ ਗੱਲ ਕਰੀਏ ਇਹਦੀ ਬਰੀਡ ਦੀ, ਇਹਦੇ ਰੰਗ ਰੂਪ ਦੀ, ਬਾਹਲਾ ਪਿਆਰਾ ਕਰਮ ਵਾਲੀ ਨੂੰ ਰੰਗ ਰੂਪ ਲੱਗਿਆ ਵਾ। ਸਵਾਸ ਖੋਲੇਗਾ ਬਾਈ?
ਲੈ ਬਾਈ, ਤੋਰ ਕੇ ਸਾਰਾ ਦਿਖਾਵਾਂ।
ਤੋਰ ਦੇ ਖੋਲ ਕੇ। ਬੱਚਾ ਕਰਮ ਵਾਲੀ ਬਾਈ ਦੇ ਗਈ ਬੱਸਾ। ਤੇ ਇਸ ਵਾਸਤੇ ਦਾ ਮੁੱਲ ਬਾਈ ਫਿਰ ਕੀ ਰਹੂ?
ਬਾਈ ਮੁੱਲ ਕਰ ਉਹਨਾਂ ਦਾ ਲੱਖ ਕਰ ਦੇਗੇ, ਠੀਕ ਆ। 86,000 ਰੁਪਿਆ ਲੈਣਾ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਤਾਂ ਭਾਵੇਂ ਬਾਈ ਲੱਖ ਕਰਾ ਲਓ।
ਜਾਨਵਰ ਵੇਖ, ਅਗਲਾ ਕਹਿੰਦਾ ਨੁਕਰੀ ਘੋੜੀ ਵਰਗੀ ਆ।
ਸਹੀ। ਸਹੀ ਗੱਲ ਆ ਬਾਈ, ਬਰੀਡ ਦਾ ਫਰਕ ਹੁੰਦਾ ਕਿ ਨਹੀਂ ਸੁਭਾਸ਼?
ਹਾਂ।
ਬਾਕੀ ਪਲੀ ਪੁਲੀ ਵੀ ਲੰਮੀ ਲੰਮੀ ਬਾਈ, ਤੁਸੀਂ ਚੈੱਕ ਕਰ ਸਕਦੇ ਹੋ, ਕਰਮ ਵਾਲੀ ਫੁੱਲ ਤੇ ਮੁੱਲ ਵੀ ਬਾਈ ਨੇ ਇਹਦਾ ਖਿੱਚ ਕੇ ਰੱਖਿਆ, 86,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
ਵਾਹੀ ਫੇਸ ਫੂਸ
ਬਾਕੀ ਦੀ ਬੋਦੀ ਬਾਦੀ ਚਮਕ ਦਮਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਰੰਗ ਰੂਪ ਆ ਕਰਮ ਵਾਲੀ ਦਾ ਤੇ ਮੁੱਲ ਵੀ ਬਾਈ ਨੇ ਇਹਦਾ ਉਹੋ ਜਿਹਾ ਰੱਖਦਾ ਖਿੱਚ ਕੇ ਜੇ, ਕਿਉਂਕਿ ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰਾ ਲਓ ਕਿ ਨਹੀਂ ਬਾਈ?
ਲੈਣ ਦੇਣ ਵਾਲਾ ਹੀ ਹੋਊ ਬਈ, ਭਕਾਈ ਵਾਲਾ ਤਾਂ ਭਲਾ ਦੀ ਫੋਨ ਨਾ ਹੀ ਲਾਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਜਾਨਵਰ ਦੇਖ ਕੇ ਅਗਲਾ ਕਹੂਗਾ ਵੀ ਹਾਂ ਚੀਜ਼ ਆ ਯਾਰ।
ਸਹੀ ਗੱਲ ਆ ਬਾਈ, ਕਿਉਂਕਿ ਹੈ ਵੀ ਇੱਕ ਚੀਜ਼ ਆ ਕਿ ਨਹੀਂ ਯਾਰ? ਬਾਕੀ ਜਿਵੇਂ ਹੁਣ ਹਵਾਨਾ ਜਾਂ ਇਹਦਾ ਥਣ ਦਾ ਸਾਈਜ਼ ਦੇਖੀਏ, ਭਾਵੇਂ ਹੱਥੀਂ ਚੋਈ ਚੱਲਿਓ ਭਾਵੇਂ ਮਸ਼ੀਨ ਤੇ, ਅਗਲਾ ਕਹਿ ਦਿੰਦਾ ਬਾਈ ਗਿੱਠ ਮੂਹਰ ਨੂੰ ਆ, ਪਰ ਗਿੱਠ ਪੈਂਦੀ ਵੀ ਆ ਨਾ ਮੂਹਰ ਨੂੰ।
ਹਾਂ, ਦੋ ਦੋ ਗਿੱਠਾਂ ਲੇਵਾ ਧੁੰਨੀ ਤੱਕ ਲਈ ਫਿਰਦੀ ਆ।
ਸਹੀ ਗੱਲ ਆ ਬਾਈ, ਧੁੰਨੀ ਤੱਕ ਕਰਮ ਵਾਲੀ ਦਾ ਲੇਵਾ ਗਾ, ਐ ਮੰਨ ਲਓ ਵੀ ਧੁੰਨੀ ਤੋਂ ਹੀ ਲੇਵਾ ਸਟਾਰਟ ਹੁੰਦਾ ਕਿ ਨਹੀਂ?
ਹਾਂ।
ਧਾਰਾਂ ਮਾਰੋਗੇ?
ਹਾਂ ਹਾਂ, ਲੈ ਬਾਈ।
ਮਾਰ ਦੋ ਬਾਈ ਧਾਰਾਂ। ਲੈ ਬਾਈ, ਚੋਣ ਚਵਾ ਆਪਾਂ ਚੈੱਕ ਕਰਾਉਣੇ ਆ। ਮੈਂ ਕਹਿਣਾ ਸੁਭਾਸ਼, ਕੱਲੀ ਆਪ ਨਹੀਂ ਚੰਗੀ, ਓਨੀ ਚਵਾਈ ਵੀ ਚੰਗੀ ਆ, ਹਨਾ?
ਲੈ ਬਾਈ, ਹਾਂ।
ਸਹੀ ਗੱਲ ਆ। ਲੈ ਬਾਈ, ਮਗਰਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਸਕਦੇ ਹੋ, ਕੋਈ ਚੱਕਰ ਹੀ ਨਹੀਂ, ਬੜਾ ਸੋਹਣਾ ਕਰਮਾਂ ਨੂੰ ਚੋਣ ਚਵਾ ਲੱਗਿਆ ਵਾ, ਨਿਬੜਨ ਵਾਲੀ ਚਵਾਈ, ਨਾ ਬਾਈ ਨੇ ਨਿਆਣਾ ਲਾਇਆ ਤੇ ਨਾ ਛੱਡਿਆ ਬੱਚਾ, ਕੋਈ ਦਿੱਕਤ ਨਹੀਂ ਕਿ ਨਹੀਂ? ਸਹੀ ਗੱਲ ਹੈ। ਲੈ ਕਿਆ ਬਾਤ ਆ, ਇੱਕ ਨੰਬਰ ਥਣ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਕਹਿ ਸਕਦੇ ਆ ਬਾਈ ਲੱਗਿਆ ਵਾ, ਤੇ ਮੁੱਲ ਵੀ ਬਾਈ ਨੇ ਇਹਦਾ ਖਿੱਚ ਕੇ ਰੱਖਿਆ ਗਾ। ਤੇ ਸੁਭਾਸ਼ ਬਾਈ, 2 ਨੰਬਰ ਤੇ।
2 ਨੰਬਰ ਤੇ ਇਹ ਵੀ ਦੂਜਾ ਸੂਆ ਹੀ ਆ ਬਾਈ।
ਵੱਡੀ ਬਹੁਤ ਆ ਹਨਾ?
ਹਾਂ, ਕੱਦ ਕਾਠ ਬਹੁਤ
ਸਹੀ ਗੱਲ ਆ, ਬਹੁਤ ਚੰਗੇ ਕੱਦ ਕਾਠ ਵਾਲੀ ਆ, ਪਲੀ ਵੀ ਪੂਰੀ ਵੈੜ ਆ।
ਹਾਂ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਵੱਲ ਲੈ ਜੂਗੀ ਬਈ 5-4 ਦਿਨ।
5-4 ਦਿਨਾਂ ਦੀ ਕੱਚੀ।
ਇਹ ਤਾਂ
ਤੇ ਲੇਵਾ ਦੇਖ ਯਾਰ, ਮੈਂ ਕਹਿਣਾ ਬੜਾ ਕਮਾਲ ਤਿਆਰ ਕਰੂ ਹਨਾ।
ਹਾਂ।
ਵਲ ਢਿੱਲੇ ਬਹੁਤ ਪਈਆਂ ਯਾਰ। ਸਹੀ ਗੱਲ ਲੈ। ਨਾੜਾਂ ਨੂੜਾਂ ਦੇਖੋ, ਬਰੀਕੀ ਚ ਨਾੜਾਂ ਕਰਮ ਵਾਲੀ ਦੇ ਲੇਵੇ ਤੇ। ਬਾਕੀ ਥਣਾਂ ਥੁਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਸਾਈਜ਼ ਆ ਥਣਾਂ ਦਾ, ਗੁਲਾਬੀ ਥਣ ਇਹਨੂੰ ਲੱਗਿਆ ਵਾ ਕਰਮ ਵਾਲੀ ਨੂੰ, ਬਹੁਤ ਸੋਹਣਾ। ਭਾਵੇਂ ਚੋ ਲਿਓ ਹੱਥੀਂ ਤੇ ਭਾਵੇਂ ਚੋ ਲਿਓ ਮਸ਼ੀਨ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿ ਨਹੀਂ? ਖੋਲ ਦੋ ਸੁਭਾਸ਼ ਬਾਈ, ਇਹਨੂੰ ਵੀ ਤੋਰ ਦੇ ਖੋਲ ਕੇ। ਬਾਕੀ ਵੇਲ ਵੂਲ ਬਹੁਤ ਆ ਯਾਰ ਹਨਾ।
ਵੱਡੀ ਬੁੱਢੀ, ਦੁੱਧ ਇਹ ਵੀ 25-26 ਕਿਲੋ ਦਊਗੀ ਐਤਕੀ।
ਠੀਕ ਆ। ਤੇ ਅੱਜ ਫਿਰ ਸੁਭਾਸ਼ ਬਾਈ ਕੱਚੀ ਆ, ਤੇ ਕੱਚੀਆਂ ਵਾਲਾ ਕੀ ਮੁੱਲ ਰਹੂ ਇਹਦਾ?
ਕੱਚੀ ਦਾ ਮੁੱਲ ਬਾਈ ਜੇ ਤਾਂ ਕਰਾਉਣਾ ਲੋਕਾਂ ਵਾਲਾ ਫਿਰ ਤਾਂ 80 85, 75,000 ਰੁਪਏ ਦੀ ਬੈਠ ਦਊਂਗਾ।
75,000 ਦੀ?
ਹਾਂ।
ਠੀਕ ਆ। ਬਾਈ ਕਹਿੰਦਾ ਦੇਖੋ, ਜੇ ਤਾਂ ਬਾਈ ਮੁੱਲ ਕਰਾਉਣਾ ਤਾਂ 85 ਕਰਾ ਲਓ, ਜੇ ਲੈਣ ਦੇਣ ਦੀ ਗੱਲ ਕਰੋਗੇ ਤਾਂ 75,000 ਦੀ ਵੈੜ ਦੇ ਦਿਆਂਗੇ।
ਹਾਂ।
ਐ ਮੰਨ ਲਓ ਕੱਲੀ ਕੱਚੀ ਆ ਕਿ ਨਹੀਂ ਸੁਭਾਸ਼?
ਹਾਂ ਹਾਂ ਬਾਈ, ਹਫ਼ਤੇ ਬਾਅਦ 5-4 ਦਿਨ ਸਾਂਭਣ ਵਾਲੀ ਆ।
ਕੱਲੀ 5-4 ਦਿਨ ਸਾਂਭਣ ਵਾਲੀ ਆ ਬਾਈ, ਸੋਹਣੀ ਤਿਆਰ ਹੋਣ ਵਾਲੀ ਆ ਕਰਮ ਵਾਲੀ। ਬਾਕੀ ਜਿਹੜੀ ਫੀਡਿੰਗ ਫੂਡਿੰਗ ਆ ਹਵਾਨੇ ਦੀ ਬਹੁਤ ਚੰਗੀ ਆ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ, ਹਵਾਨਾ ਹਜੇ ਬਹੁਤ ਸੋਹਣਾ ਖੋਲੂਗੀ ਬਾਈ, ਕਿਉਂਕਿ ਹਜੇ ਦਿਨਾਂ ਦੀ ਕੱਚੀ ਆ। ਬਾਕੀ ਹਵਾਨੇ ਆ ਜਿਹੜੇ ਦੋਨਾਂ ਦੇ ਬਾਈ ਪੱਟਾਂ ਦੇ ਵਿਚਾਲੇ ਆ ਗਏ ਕਿ ਨਹੀਂ?
ਹਾਂ ਹਾਂ।
ਇਹ ਨਹੀਂ ਹੈਗਾ ਵੀ ਟੁੱਟਵੇਂ ਲੇਵੇ ਆ ਜਾਂ ਇੱਕ ਸੂ ਪੀ ਤੇ ਟੁੱਟ ਗਿਆ ਲੇਵਾ, ਨਾ। ਬਾਕੀ ਠੰਡੀ ਬਹੁਤ ਆ ਹਨਾ।
ਹਾਂ।
ਸਹੀ ਗੱਲ ਆ ਬਾਈ, ਠੰਡੀ ਠੰਡੀ ਚੈੱਕ ਕਰ ਸਕਦੇ ਹੋ, ਕਰਮ ਵਾਲੀ ਫੁੱਲ ਆ। ਤੇ ਮੁੱਲ ਵੀ ਇਹਦਾ ਬਾਈ ਨੇ 75,000 ਰੁਪਏ ਰੱਖਿਆ। ਤੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।